ਮੋਹਾਲੀ ਪੁਲਿਸ ਦਾ ਇੱਕ ਲੁੱਟ ਖੋਹ ਕਰਨ ਵਾਲੇ ਗੈਂਗ ਨਾਲ ਮੁਕਾਬਲਾ ਹੋਇਆ। ਲੋਕਾਂ ਨੂੰ ਲੁੱਟਣ ਵਾਲੇ ਲੁਟੇਰੇ ਦਾ ਐਨਕਾਊਂਟਰ ਕੀਤਾ, ਜੋ ਡੇਰਾਬੱਸੀ ਅੰਬਾਲਾ ਹਾਈਵੇ ਉੱਤੇ ਲੁੱਟਾਂ ਕਰਨ ਵਾਲੇ ਮਾਸਟਰ ਮਾਈਂਡ ਸਤਬੀਰ ਸਿੰਘ ਸੱਤੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਉਹੀ ਬਦਮਾਸ਼ ਹੈ ਜਿਹੜਾ ਹਾਈਵੇ ਤੇ ਪਿਸਤੌਲ ਦੀ ਨੋਕ ਤੇ ਸਾਥੀਆਂ ਨਾਲ ਗੱਡੀਆਂ ਦੀ ਲੁੱਟ ਕਰਦਾ ਸੀ। ਪੁਲਿਸ ਨੂੰ ਬੜੀ ਦੇਰ ਤੋਂ ਇਸ ਦੀ ਤਲਾਸ਼ ਸੀ। ਅੱਜ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇਹ ਲਾਲੜੂ ਦੇ ਕੋਲੇ ਇੱਕ ਪਿੰਡ ਵਿੱਚ ਲੁਕਿਆ ਹੋਇਆ ਹੈ ਅਤੇ ਜਦੋਂ ਇਹ ਪਿੰਡ ਤੋਂ ਮੋਟਰਸਾਈਕਲ ਦੇ ਕਿਤੇ ਬਾਹਰ ਜਾ ਰਿਹਾ ਸੀ ਤਾਂ ਪੁਲਿਸ ਦੇ ਨਾਲ ਮੁਕਾਬਲਾ ਹੁੰਦਾ ਇਸਨੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਸ ਵਿੱਚ ਪੁਲਿਸ ਦੀ ਗੱਡੀ ਉੱਤੇ ਤਿੰਨ ਗੋਲੀਆਂ ਵੱਜੀਆਂ ਤਾਂ ਪੁਲਿਸ ਨੇ ਜਵਾਬੀ ਫਾਇਰਿੰਗ ਵਿੱਚ ਸਤਬੀਰ ਸੱਤੀ ਦੇ ਲੱਤ ਤੇ ਗੋਲੀ ਵੱਜੀ ਤੇ ਉਹ ਉੱਥੇ ਡਿੱਗ ਪਿਆ। ਇਸ ਤੋਂ ਬਾਅਦ ਇਸ ਨੂੰ ਅਸਲੇ ਸਮੇਤ ਗ੍ਰਿਫਤਾਰ ਕਰ ਲਿਆ। ਹੁਣ ਇਸ ਦੀ ਗ੍ਰਿਫਤਾਰੀ ਤੋਂ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਸ ਉੱਪਰ ਹਿਮਾਚਲ, haryana, ਪੰਜਾਬ ਦੇ ਕਈ ਇਲਾਕਿਆਂ ਵਿੱਚ ਹੋਈਆਂ ਗੱਡੀ ਦੀਆਂ ਲੁੱਟਾਂ ਦੇ ਮਾਮਲੇ ਸੁਲਝਣ ਦੀ ਉਮੀਦ ਹੈ। ਇਹ ਬਦਮਾਸ਼ ਆਪਣੇ ਗੈਂਗ ਨਾਲ ਡੇਰਾਬੱਸੀ ਇਲਾਕੇ ਵਿੱਚ ਗੱਡੀਆਂ ਲੁੱਟਦਾ ਸੀ। ਸੋਨਾ, ਪੈਸੇ, ਗਹਿਣੇ ਇਹ ਖੋਹ ਲੈਂਦਾ ਸੀ। 3 ਤੇ 10 ਨਵੰਬਰ ਨੂੰ ਲੁੱਟ ਦੀ ਵਾਰਦਾਤ ਹੋਈ। ਡੀਐਸਪੀ ਬਿਕਰਮ ਬਰਾੜ ਨੇ ਇਹਦਾ ਪਿੱਛਾ ਕਰਦੇ ਹੋਏ ਇਸ ਨੂੰ ਲੱਭ ਲਿਆ। ਇਸ ਕੋਲ ਹਥਿਆਰ ਵੀ ਮਿਲੇ ਨੇ। ਮੋਹਾਲੀ ਦੇ ਐਸਪੀ ਅਮਨਦੀਪ ਬਰਾੜ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ।
ਬੇਸਿਕਲੀ ਸਾਡੇ ਕੋਲ ਇੱਥੇ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ 'ਚ ਵੀ ਦੋ FIR ਇਸ ਮੰਥ ਦੇ ਵਿੱਚ, ਇੱਕ 3 ਤਰੀਕ ਨੂੰ ਤੇ ਇੱਕ 11 ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ 'ਚ ਅਸੀਂ ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਇਹਨਾਂ ਨੂੰ, ਦੋ FIR lodge ਕੀਤੀਆਂ ਸੀਗੀਆਂ।
ਹੂੰ ਜੀ ਜੀ।
ਤੇ ਉਹਦੇ 'ਚ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ, ਬੇਸਿਕਲੀ ਹਾਈਵੇ ਚੱਲ ਰਿਹਾ ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਤੇ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੋਬ ਕੀਤਾ ਜਾ ਰਿਹਾ ਉਹਨਾਂ ਨੂੰ।
ਜੀ, ਠੀਕ ਹੈ।
ਉਹਦੇ ਤੇ ਦੋ FIR ਦਰਜ ਸੀਗੀਆਂ ਤਾਂ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਬਿਕਰਮ ਬਰਾੜ ਦੀ ਟੀਮ, ਸਾਡੇ ਉਹਨਾਂ ਦੇ SHO ਆਪਣਾ ਲਾਲੜੂ ਇੰਚਾਰਜ ਲੈਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੀ ਹੋਈ ਸੀਗੇ।
ਜੀ।
ਜਿਹਦੇ 'ਚ ਇਹਨਾਂ ਨੂੰ ਜਦੋਂ ਇਹਨਾਂ ਨੂੰ ਟਰੇਸ ਡਾਊਨ ਕਰਦੇ, ਪਿਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਓਕੇ।
ਤੇ ਜਦੋਂ ਪੁਲਿਸ ਦੀ ਟੀਮ ਨੇ ਇਹਨੂੰ ਚੇਜ਼ ਕੀਤਾ ਉੱਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ ਠੀਕ ਹੈ,
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੇ ਕੋਈ ਮੁਲਾਜ਼ਮ ਤੇ?
ਨਹੀਂ, ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾਅ ਰਹਿ ਗਿਆ।
ਹੂੰ
ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਸੱਤੀ ਹੈ ਦੰਦਰਾਲੇ ਦਾ।
ਹੂੰ
ਇਹਨਾਂ ਦਾ ਗੈਂਗ ਹੈ ਮਿਨੀਮਮ 6-7 ਬੰਦਿਆਂ ਦਾ, ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, 307 ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਉਹਨੂੰ ਹਸਪੀਟਲ ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ, ਉਹ ਇੱਥੇ ਹੀ ਹੈ, ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਲੇ ਅਸੀਂ ਉਹਨੂੰ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ ਸਾਡੇ ਕੋਲ।
ਫਾਇਰਿੰਗ ਕਿੰਨੀ ਦੇਰ ਚੱਲੀ ਹੈ ਜੀ?
ਕਿੰਨੀ ਦੇਰ ਬਾਅਦ?
ਫਾਇਰਿੰਗ ਤਿੰਨ ਫਾਇਰ ਹੋਏ ਤੇ ਜਿਸ ਤਰ੍ਹਾਂ ਇੱਕ ਬਰੀਫ ਐਨਕਾਊਂਟਰ ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਦੋ ਹੁਣ ਤੋਂ 2 ਘੰਟੇ ਪਹਿਲਾਂ ਦਾ ਹੈਗਾ ਜੀ।
ਟਾਈਮਿੰਗ ਕੀ ਹੈ ਸਰ?
ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ?
ਹਾਂਜੀ, ਇੱਕ ਵੈਪਨ ਹੈਗਾ ਜੀ ਆਪਣਾ, ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ, ਮੌਕਾ ਦੇਖ ਸਕਦੇ ਹੋ।
ਤੇ ਕਿੰਨਾ
ਨੇ ਇਹਨਾਂ ਦੇ ਉਹ ਅਸੀਂ ਹਲੇ ਰਿਕਾਰਡ ਇਹਨਾਂ ਦਾ ਲੈ ਰਹੇ ਹਾਂ। ਬੜੀ ਇਨੀਸ਼ੀਅਲ ਸਟੇਜ ਹੈ, ਹਲੇ ਤੱਕ ਤੁਹਾਨੂੰ ਪੂਰਾ ਰਿਕਾਰਡ ਦੇ ਨਹੀਂ ਸਕਦੇ, ਬਟ ਹਾਂ, ਇਹਨਾਂ ਦੇ ਹੈਗੇ ਵੀ ਇਹਨਾਂ ਦੀ ਕ੍ਰਿਮੀਨਲ, ਸਾਰਿਆਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਤੇ ਬੜੇ ਭੋਲੇ ਭਾਲੇ ਲੋਕ ਜਿਹੜੇ ਇਸ ਰੋਡ ਤੇ ਜਾ ਰਹੇ ਸੀ, ਕਮਿਊਟ ਕਰਦੇ ਸੀਗੇ, ਜਿਨ੍ਹਾਂ ਦੇ ਇੱਥੇ ਵਹੀਕਲ ਹਾਲਟ ਕਰਦੇ ਨੇ, ਜਿਵੇਂ ਜਾਮ ਕਰਕੇ ਸਾਈਡ ਤੇ ਲਾ ਕੇ ਕੁਝ ਰੁਕਦੇ ਨੇ ਕਿਸੇ ਜਗ੍ਹਾ ਤੇ, ਤੇ ਉਹਨਾਂ ਨੂੰ ਆਪਣਾ ਜ਼ਿਆਦਾ ਨਿਸ਼ਾਨਾ ਬਣਾਉਂਦੇ ਸੀ।